ਪਹਿਲਾਂ ਤਾਂ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਨੰਗਲ ਲੁਬਾਣਾ ਵਿਖੇ, ਜਿੱਥੇ ਪਿੰਡ ਨੰਗਲ ਲੁਬਾਣਾ ਦੇ ਨੌਜਵਾਨਾਂ ਵੱਲੋਂ ਪਹਿਲਾ ਕ੍ਰਿਕਟ ਟੂਰਨਾਮੈਂਟ ਕਰਾਇਆ ਗਿਆ। ਇਹ ਕ੍ਰਿਕਟ ਟੂਰਨਾਮੈਂਟ ਧੰਨ ਧੰਨ ਬਾਬਾ ਦਲੀਪ ਸਿੰਘ ਜੀ ਦੀ ਮਿੱਠੀ ਯਾਦ ਨੂੰ ਸਮਰਪਿਤ ਟੂਰਨਾਮੈਂਟ ਕਰਵਾਇਆ ਗਿਆ। ਤੇ ਪ੍ਰਾਈਜ਼ ਦੀ ਆਪਾਂ ਗੱਲ ਕਰੀ ਤਾਂ ਪਹਿਲਾ ਪ੍ਰਾਈਜ਼ ਇੱਕੀ ਹਜ਼ਾਰ ਰੁਪਈਆ ਤੇ ਦੂਸਰਾ ਪ੍ਰਾਈਜ਼ ਦਸ ਹਜ਼ਾਰ ਰੁਪਈਆ ਰੱਖਿਆ ਗਿਆ। ਤੇ ਆਓ ਆਪਾਂ ਹੁਣ ਗੱਲਬਾਤ ਵੀ ਕਰਾਂਗੇ ਨੌਜਵਾਨਾਂ ਦੇ ਨਾਲ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਟੂਰਨਾਮੈਂਟ ਕਰਵਾਇਆ। ਉਸ ਤੋਂ ਪਹਿਲਾਂ ਕੁਝ ਤਸਵੀਰਾਂ ਅਸੀਂ ਟੂਰਨਾਮੈਂਟ ਦੌਰਾਨ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਨ ਜਾ ਰਹੇ ਹਾਂ। ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ ਹੈ ਜੀ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ Apna pind Nadala channel, ਮੈਂ ਹਰਪ੍ਰੀਤ ਸਿੰਘ ਕੋਤੜਾ ਜੀ। ਅੱਜ ਅਸੀਂ ਜਿਸ ਥਾਂ ਤੇ ਖਲੋਤੇ ਹੋਏ ਹਾਂ, ਮੈਂ ਤੁਹਾਨੂੰ ਸਭ ਤੋਂ ਪਹਿਲਾਂ ਮੈਂ ਇਸ ਗਰਾਊਂਡ ਬਾਰੇ ਤੁਹਾਨੂੰ ਦੱਸਣਾ ਚਾਹਾਂਗਾ। ਇਹ ਗਰਾਊਂਡ ਹੈਗੀ ਜੀ ਪਿੰਡ ਨੰਗਲ ਲੁਬਾਣਾ ਦੀ ਸਰਕਾਰੀ ਸਕੂਲ ਦੀ ਗਰਾਊਂਡ, ਜਿੱਥੇ ਅੱਜ ਅਸੀਂ ਖਲੋਤੇ ਹੋਏ ਹਾਂ। ਤੁਹਾਨੂੰ ਦੱਸਣਾ ਚਾਹਾਂਗਾ ਪਿੰਡ ਨੰਗਲ ਲੁਬਾਣਾ ਦੇ ਨੌਜਵਾਨਾਂ ਵੱਲੋਂ ਬਹੁਤ ਵੱਡਾ ਤੇ ਸ਼ਲਾਘਾਯੋਗ ਉਪਰਾਲਾ ਕਰਕੇ ਧੰਨ ਧੰਨ ਬਾਬਾ ਦਲੀਪ ਸਿੰਘ ਜੀ ਦੀ ਮਿੱਠੀ ਯਾਦ ਨੂੰ ਸਮਰਪਿਤ ਹੀ ਪਹਿਲਾ ਕ੍ਰਿਕਟ ਟੂਰਨਾਮੈਂਟ ਜਿਹੜਾ ਪਿੰਡ ਨੰਗਲ ਲੁਬਾਣਾ ਦੀ ਧਰਤੀ ਤੇ ਕਰਵਾਇਆ ਜਾ ਰਿਹਾ ਹੈ। ਆਪਾਂ ਹੁਣ ਗੱਲਬਾਤ ਕਰਦੇ ਹਾਂ ਪ੍ਰਬੰਧਕ ਕਮੇਟੀਆਂ ਦੇ ਨਾਲ ਤੇ ਸਾਡੇ ਸਹਿਯੋਗੀ ਸੱਜਣ, ਸਾਡੇ ਵੀਰ ਜਿਹੜੇ ਇੱਥੇ ਖਲੋਤੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਭਾਜੀ ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ।
ਭਾਜੀ ਇਹ ਆ ਜਿਹੜਾ ਆ ਜਿਹੜਾ ਤੁਸੀਂ ਕ੍ਰਿਕਟ ਟੂਰਨਾਮੈਂਟ ਕਰਾ ਰਹੇ ਹੋ, ਕਿਹਨਾਂ ਦੀ ਯਾਦ ਵਿੱਚ ਕਰਾ ਰਹੇ ਹੋ ਤੇ ਕੀ ਕਹਿਣਾ ਚਾਹੋਗੇ ਅੱਜ ਦੇ ਕ੍ਰਿਕਟ ਟੂਰਨਾਮੈਂਟ ਤੇ ਤੇ ਕਿੰਨਾ ਟੂਰਨਾਮੈਂਟ ਵਾ?
ਬਈ ਇਹ ਪਹਿਲਾ ਜਿਹੜਾ ਟੂਰਨਾਮੈਂਟ ਨੰਗਲ ਲੁਬਾਣਾ ਦੀ ਟੀਮ ਬਾਬ ਧੰਨ ਧੰਨ ਬਾਬਾ ਦਲੀਪ ਸਿੰਘ ਦੀ ਯਾਦ ਵਿੱਚ ਪਹਿਲਾ ਟੂਰਨਾਮੈਂਟ ਆਪਾਂ ਕਰਵਾ ਰਹੇ ਹਾਂ।
ਅੱਛਾ ਜੀ।
ਜਿਹੜਾ ਟੂਰਨਾਮੈਂਟ ਹਰ ਸਾਲ ਨੂੰ ਆਪਾਂ ਕਰਵਾਵਾਂਗੇ।
ਅੱਛਾ ਜੀ।
ਇਹ ਪਹਿਲਾ ਜਿਹੜਾ ਟੂਰਨਾਮੈਂਟ ਕਰਵਾ ਰਹੇ ਆ, ਇਹ ਆਪਾਂ ਜਿਹੜੇ ਐਨ ਆਰ ਆਈ ਭਰਾ ਜਿਹੜੇ ਬਾਹਰ ਜਿਹੜੇ ਸਹਿਯੋਗ ਸਾਨੂੰ ਆ ਰਿਹਾ, ਉਹਨਾਂ ਦੇ ਸਿਰ ਤੇ ਹੋ ਰਿਹਾ ਸਾਰਾ ਕੰਮ। ਤੇ ਜਿੱਦਾਂ ਆਪਾਂ ਜਿਹੜੇ ਸਾਰੇ ਆਪਣੇ ਮ- ਮਨ ਖੜੇ ਆ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਿਹੜੇ ਸਾਰੇ, ਇਹਨਾਂ ਦੇ ਬੜੀ ਸਾਨੂੰ ਮਦਦ ਹੋ ਰਹੀ ਹੈ।
ਹੂੰ ਠੀਕ ਹੈ।
ਤੇ ਆਪਾਂ ਜਿਹੜਾ ਇਹ ਜਿਹੜਾ ਮੈਚ ਆਪਾਂ ਆਪਾਂ ਹਰ ਸਾਲ ਕਰਵਾਵਾਂਗੇ।
ਇਹ ਤੁਸੀਂ ਬਾਬਾ ਜੀ ਦੀ ਯਾਦ ਨੂੰ ਸਮਰਪਿਤ ਹੀ ਟੂਰਨਾਮੈਂਟ ਰੱਖਿਆ ਜਿੱਦਾਂ ਕਿ?
ਇਹ ਹਾਂਜੀ, ਧੰਨ ਧੰਨ ਬਾਬਾ ਦਲੀਪ ਸਿੰਘ ਦੀ ਯਾਦ ਵਿੱਚ ਹੀ ਆਪਾਂ ਟੂਰਨਾਮੈਂਟ ਕਰਵਾ ਰਹੇ ਹਾਂ ਕਿ ਆਪਾਂ ਸਾਨੂੰ ਜਿਹੜੇ ਮੁੰਡੇ ਸਾਡੇ ਨੰਗਲ ਦੇ ਨੇ ਮੁੰਡੇ, ਉਹ ਆ- ਮਤਲਬ ਹੈ ਛੋਟੀ ਉਮਰ ਦੇ, ਸਾਰੇ ਕਹਿੰਦੇ ਜੀ ਆਪਾਂ ਭਾਜੀ ਕੁਛ ਕਰੋ, ਮੈਂ ਅਗਲੇ ਹਫਤੇ ਮੈਂ ਵਾਪਸ ਜਾ ਰਿਹਾ ਜੀ।
ਅੱਛਾ ਜੀ। ਹੂੰ
ਤੇ ਮੈਂ ਫਿਰ ਉਹਨਾਂ ਦੀ ਉਹਨਾਂ ਹਾਂਜੀ, ਮੈਂ ਯੂਕੇ ਰਹਿਣਾ, ਯੂਕੇ ਇੰਗਲੈਂਡ।
ਹੂੰ ਤੁਸੀਂ ਬਾਹਰ ਰਹਿੰਦੇ ਹੋ? ਅੱਛਾ ਅੱਛਾ, ਯੂਕੇ ਰਹਿੰਦੇ, ਠੀਕ ਹੈ, ਠੀਕ ਹੈ, ਠੀਕ।
ਹਾਂਜੀ ਹਾਂਜੀ, ਯੂਕੇ, ਹਾਂਜੀ। ਤੇ ਫਿਰ ਆਪਾਂ ਉਹਨਾਂ ਦੀ ਯਾ- ਮੁੰਡੇ ਕਹਿੰਦੇ ਭਾਜੀ ਟੂਰਨਾਮੈਂਟ ਕਰਵਾਓ, ਆਪਾਂ ਟੂਰਨਾਮੈਂਟ ਕਰਵਾਤਾ।
ਹੂੰ
ਟੂਰਨਾਮੈਂਟ ਦੇ ਵਿੱਚ ਬਹੁਤ ਬਹੁਤ ਟੀਮਾਂ ਆ ਰਹੀਆਂ, ਸੁਲਤਾਨਪੁਰ ਲੋਧੀ ਤੋਂ, ਬਿਆਸ ਤੋਂ ਬਹੁਤ ਟੀਮਾਂ ਆ ਰਹੀਆਂ।
ਅੱਛਾ ਜੀ, ਠੀਕ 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 ਹੈ।
ਤੇ ਆਪਾਂ ਜਿਹੜਾ ਅੱਜ ਫਾਈਨਲ ਇਹਨਾਂ ਦਾ ਸ਼ਾਮ ਤੱਕ ਫਾਈਨਲ ਕਰਵਾ ਦੇਣਾ ਵਾ। ਤੇ
ਮਤਲਬ ਰਸਮੀ ਉਦਘਾਟਨ ਜਿਹੜਾ ਕੱਲ ਹੋਇਆ ਸੀ ਤੇ ਅੱਜ ਦੂਸਰੇ ਦਿਨ ਚ ਦੂਸਰੇ ਦੇ ਪੜਾਅ ਦੇ ਵਿੱਚ ਇਹ ਟੂਰਨਾਮੈਂਟ ਅਪੜ ਗਿਆ ਹਨਾ?
ਹਾਂਜੀ, ਇਹ ਦੂਸਰਾ ਹਾਂਜੀ ਦੂਸਰਾ ਰਾਊਂਡ ਜਿਹੜਾ ਤੁਸੀਂ ਮੰਨ ਲਓ ਤੀਸਰਾ ਰਾਊਂਡ ਜਾਂ ਸੈਮੀ ਫਾਈਨਲ, ਕੁਆਟਰ ਫਾਈਨਲ ਸ਼ਾਮ ਤੱਕ ਆਪਾਂ ਕਲੀਅਰ ਕਰ ਦੇਣਾ। ਕਿਉਂਕਿ ਤੇ ਨਾਲੇ ਆਪਾਂ ਫਾਈਨਲ ਵਿੱਚ ਜਿਹੜੇ ਆ ਸਰਪੰਚ ਸਾਹਿਬ ਆਏ ਸੀ, ਤਾਂ ਸਰਦਾਰ ਹਰਬੰਸ ਸਿੰਘ, ਉਹ ਵੀ ਕੱਲ ਇੱਥੇ ਆਏ ਸੀ ਪਿੰਡ ਦੇ।
ਠੀਕ ਠੀਕ। ਜਿਹੜੇ ਪਿੰਡ ਦੇ ਮੌਜੂਦਾ ਸਰਪੰਚ ਨੇ।
ਹਾਂਜੀ ਹਾਂਜੀ ਹਾਂਜੀ, ਉਹ ਵੀ ਆਏ ਸੀ, ਉਹਨਾਂ ਨੇ ਸਹਿਯੋਗ ਕਰਕੇ ਗਏ ਆਪਣੇ ਮੌਜੂਦਾ ਜਿਹੜੇ ਸਰਪੰਚ।
ਠੀਕ ਠੀਕ ਹੈ,
ਤੇ ਬਾਕੀ ਜਿਹੜੇ ਭਰਾ ਸਾਨੂੰ ਬਾਹਰੋਂ ਬਹੁਤ ਭਰਾ ਭਰਾਵਾਂ ਦਾ ਸਹਿਯੋਗ ਆਇਆ।
ਠੀਕ ਸਰ, ਠੀਕ ਠੀਕ।
ਸਾਡੇ ਜਿਹੜੇ ਭ- ਭਾਈ ਜੌਂਟੀ ਬਿੱਲਾ, ਜੌਂਟੀ ਬੜਾ ਉਹ ਲਾਈਵ ਦੇਖ ਰਿਹਾ ਹੋਣਾ।
ਅੱਛਾ ਜੀ, ਅੱਛਾ ਜੀ,
ਹਾਂਜੀ, ਉਹਨਾਂ ਨੇ ਵੀ ਇਕੱਲਾ ਵੀਹ ਹਜ਼ਾਰ ਰੁਪਇਆ ਮੈਨੂੰ ਸੈਂਡ ਕੀਤਾ।
ਠੀਕ ਹੈ।
ਵੀਹ ਹਜ਼ਾਰ ਰੁਪਇਆ ਉਹਨਾਂ ਨੇ ਬਹੁਤ ਵ- ਵਧੀਆ ਬ- ਪੰ- ਪੈਸੇ ਇੰਨੇ ਆ ਗਏ ਕਿ ਯਾਰ ਜੇਬ ਮਤਲਬ ਕਿ ਬਹੁਤ ਜ਼ਿਆਦਾ ਹੋ ਗਈ ਹੈ, ਉਹ ਸਾਰੇ ਆਪਾਂ ਪੈਸੇ ਇਹਨਾਂ ਦੇ ਲਾ ਦੇਣੇ ਆ।
ਮਤਲਬ ਲੁਬਾਣੇ ਬਹੁਤ ਰੱਜੇ ਪੁੱਜੇ ਆ ਨੰਗਲ ਦੇ।
ਆ ਬਸ ਆਪਾਂ ਸਾਰੇ ਪੈਸੇ ਆਪਾਂ ਨਾ ਮੇਰਾ ਵੀਰ ਆਪਣੇ ਗਰਾਊਂਡ ਤੇ ਲਾਵਾਂਗੇ, ਮੁੰਡਿਆਂ ਨੂੰ ਦੇਣੇ ਆਪਾਂ ਪੈਸੇ ਉਹਨਾਂ ਤੇ ਲਾਵਾਂਗੇ।
ਹੂੰ
ਜਾਂ ਟੀਮਾਂ ਬਾਹਰੋਂ ਆ ਰਹੀਆਂ ਉਹਨਾਂ ਦਾ ਸਤਿਕਾਰ ਕਰਨਾ ਵਾ। ਜਿਹੜੀਆਂ ਮੁੰਡੇ ਆ ਰਹੇ, ਚਾਹ ਪਾਣੀ ਆਪਾਂ ਸਾਰਾ ਕੁਝ ਅਵੇਲੇਬਲ ਕਰਤਾ ਵਾ ਕਿ ਆਪਾਂ ਲੰਗਰ ਪਾਣੀ ਉਹਨਾਂ ਬਾਰਾਂ ਇੱਕ ਵਜੇ ਲੰਗਰ ਪਾਣੀ ਚੱਲ ਕੇ ਤੇ ਸ਼ਾਮ ਨੂੰ ਫਿਰ ਸਮੋਸਿਆਂ ਦਾ ਹੋਊਗਾ, ਸਮੋਸੇ ਚਾਹ ਪਾਣੀ ਫਿਰ ਸ਼ਾਮ ਨੂੰ ਆਪਾਂ ਕਰਾਂਗੇ।
ਹੂੰ ਹੂੰ ਠੀਕ ਹੈ। ਤੇ ਭਾਜੀ ਜੇ ਆਪਾਂ ਅ, ਟੀਮਾਂ ਦੀ ਗੱਲ ਕੀਤੀ ਜਾਵੇ ਤਾਂ ਕਿੰਨੀਆਂ ਕੁ ਟੀਮਾਂ ਜਿਹੜੀਆਂ ਕੱਲ ਕਿੰਨੀਆਂ ਕੁ ਟੀਮਾਂ ਇੰਟਰ ਹੋਈਆਂ ਸੀ ਤੇ ਅੱਜ ਕਿੰਨੀਆਂ ਕੁ ਟੀਮਾਂ ਜਿਹੜੀਆਂ ਇੰਟਰ ਹੋ ਚੁੱਕੀਆਂ ਨੇ ਜਾਂ ਕ੍ਰਿਕਟ ਟੂਰਨਾਮੈਂਟ ਦੌਰਾਨ ਜਿੱਦਾਂ?
ਤੇ ਇਹ ਟੀਮਾਂ ਭਾਜੀ ਆਪਣੇ ਕੋਲ ਟੀਮਾਂ ਤੇ ਛੱਬੀ ਛੱਬੀ ਆਪਾਂ ਟੀਮਾਂ ਐਕਸੈਪਟ ਕੀਤੀਆਂ, ਛੱਬੀ ਕੀਤੀਆਂ ਨਾ ਬ੍ਰਦਰ, ਛੱਬੀ ਟੀਮਾਂ ਕੀਤੀਆਂ, ਕਿਉਂਕਿ ਰਿਕੁਐਸਟ ਤੇ ਚਾਲੀ ਤੱਕ ਚਲ ਗਈ ਤੇ ਆਪਾਂ ਨਹੀਂ ਫਿਰ ਲੈਣੀਆਂ ਬੰਦ ਕਰਤੀਆਂ, ਕਿਉਂਕਿ ਫਿਰ ਸੰਭਾਲਣਾ ਬੜਾ ਔਖਾ ਹੋ ਜਾਂਦਾ ਨਾ।
ਅੱਛਾ ਜੀ, ਠੀਕ। ਅੱਛਾ। ਹੂੰ
ਤੇ ਆਪਾਂ ਉਸ ਹਿਸਾਬ ਨਾਲ ਕਰ ਰਹੇ ਹਾਂ ਕਿ ਜਿਸ ਹਿਸਾਬ ਨਾਲ ਮਤਲਬ ਮੈਚ ਸ਼ਡਿਊਲ ਹੋਵੇ, ਮੈਚ ਖਤਮ ਹੋਵੇ ਤੇ ਨਾਲੇ ਲਾਈਵ ਸਾਨੂੰ ਬਾਹਰੋਂ ਲਾਈਵ ਤੋਂ ਹੁਣ ਰਿਕੁਐਸਟਾਂ ਵੀ ਆ ਰਹੀਆਂ, ਕਹਿੰਦੇ ਭਾਜੀ ਬਹੁਤ ਵਧੀਆ ਕਰ ਰਹੇ ਹੋ, ਜ਼ਿਆਦਾ ਟੀਮਾਂ ਦੀ ਕੋਈ ਲੈ ਲੋੜ ਨਹੀਂ, ਜਿਸ ਹਿਸਾਬ ਨਾਲ ਤੁਸੀਂ ਰੱਖਿਆ ਬਜਟ ਉਸ ਹਿਸਾਬ ਨਾਲ ਕਰੋ।
ਹੂੰ ਹੂੰ ਕੱਲ ਕਿੰਨੀਆਂ ਕੁ ਟੀਮਾਂ ਜਿਹੜੀਆਂ ਖੇਡੀਆਂ ਸੀ ਜਿੱਦਾਂ ਕਿ?
ਕੱਲ੍ਹ ਸਾਡੇ ਕੋਲ ਟੀਮਾਂ ਛੱਬੀ ਟੀਮਾਂ ਆਈਆਂ ਨੇ। ਕਿੰਨੀਆਂ ਇਹ ਇਹ ਤੇਰਾਂ ਮੈਚ, ਤੇਰਾਂ ਨੂੰ ਦੋ ਨਾਲ ਮਲਟੀਪਲਾਈ ਕਰ ਲਓ, ਸਾਡੇ ਕੋਲ ਛੱਬੀ ਟੀਮਾਂ ਕੱਲ੍ਹ ਸੀ।
ਤੇਰਾਂ ਮੈਚ ਟੋਟਲ ਹੋਏ। ਅੱਛਾ ਜੀ,
ਛੱਬੀ ਟੀਮਾਂ ਕੱਲ੍ਹ ਸੀ ਤੇ ਹੁਣ ਤੇਰਾਂ ਟੀਮਾਂ ਅੱਜ ਰਹਿ ਗਈਆਂ।
ਓਕੇ।
ਤੇਰਾਂ ਟੀਮਾਂ ਦਾ ਫਿਰ ਆਪਾਂ ਹੁਣ ਕਰਾ ਕੇ ਸਮਝਦਾ ਰਾਊਂਡ ਵਗੈਰਾ ਸੈਕਿੰਡ ਥਰਡ ਰਾਊਂਡ ਕਰਾ ਕੇ ਤੇ ਆਪਾਂ ਫਾਈਨਲ ਇਹਨਾਂ ਸ਼ਾਮ ਤੱਕ ਕਲੀਅਰ ਕਰ ਦੇਣਾ ਫਾਈਨਲ।
ਹੂੰ ਜੇ ਆਪਾਂ ਸਰ ਪ੍ਰਾਈਜ਼ ਦੀ ਗੱਲ ਕੀਤੀ ਜਾਵੇ ਤਾਂ ਕੀ ਕੀ ਪ੍ਰਾਈਜ਼ ਜਿਹੜਾ ਆਈਆਂ ਟੀਮਾਂ ਵਾਸਤੇ ਫਸਟ, ਸੈਕਿੰਡ, ਥਰਡ ਜਿੱਦਾਂ ਰੱਖਿਆ ਗਿਆ ਵਾ?
ਪ੍ਰਾਈਜ਼ ਪ੍ਰਾਈਜ਼ ਮੇਰਾ ਵੀਰ ਆਪਾਂ ਦੇ ਪ੍ਰਾਈਜ਼ ਚਲੋ ਇੱਕੀ ਹਜ਼ਾਰ ਰੱਖਿਆ ਹੋਇਆ ਫਸਟ ਦਾ ਤੇ ਸੈਕਿੰਡ ਪ੍ਰਾਈਜ਼ ਆਪਾਂ ਰੱਖਿਆ ਗਿਆਰਾਂ ਹਜ਼ਾਰ, ਪਲੱਸ ਆਪਾਂ ਜਿਹੜੇ man of the match, Har man of the match.
ਅੱਛਾ। ਹੂੰ ਮਤਲਬ ਜਿਹੜਾ ਵਧੀਆ ਖਿਡਾਰੀ ਜਿਹੜਾ ਆਪਣਾ ਰਿਸਪੌਂਸ ਕਰੇਗਾ ਖ- ਖੇਡ ਦਾ ਜਿੱਦਾਂ ਕਿ।
ਹਾਂਜੀ ਹਾਂਜੀ ਬਾਈ, ਤੁਸੀਂ ਐਗਜ਼ਾਮਪਲ ਲੈ ਲਓ, ਕੱਲ੍ਹ ਸਾਡੇ ਕੋਲ ਮੁੰਡੇ ਆਏ ਜਿਹੜੇ ਖੇਡਣ ਕਪੂਰਥਲੇ ਤੋਂ, ਇਹ ਮੈਂ ਤੁਹਾਨੂੰ ਮੈਂਸ਼ਨ ਵੀ ਕਰ ਦੇਣਾ ਮੁੰਡੇ ਦਾ ਨਾਂ ਕੀ, ਨਾਗ, ਨਾਗ ਮੁੰਡਾ ਕਹਿੰਦੇ, ਬਹੁਤ ਵਧੀਆ ਖੇਡਦੇ,
ਹੂੰ ਹੂੰ ਅੱਛਾ ਅੱਛਾ, ਮਤਲਬ ਕਪੂਰਥਲੇ ਦੀ ਟੀਮ ਵੱਲੋਂ ਖੇਡਦਾ ਸੀ ਉਹ?
ਉਹ ਖੇਡਦਾ ਸੀ, ਬਹੁਤ ਵਧੀਆ ਨੇ ਪ੍ਰਦਰਸ਼ਨ ਕੀਤਾ ਤੇ ਆਪਾਂ ਉਹਨਾਂ ਨੂੰ ਬਾਰਾਂ ਹਜ਼ਾਰ ਰੁਪਇਆ ਦੇਤਾ।
ਹੂੰ ਅੱਛਾ, ਠੀਕ ਹੈ।
ਠੀਕ ਹੈ, ਮੈਂ ਆਪਾਂ ਕਮੇਟੀ ਵੱਲੋਂ ਮੇਰੇ ਵੱਲੋਂ ਉਹਨੂੰ ਬਾਰਾਂ ਹਜ਼ਾਰ ਰੁਪਇਆ ਦਿੱਤਾ।
ਹੂੰ ਓਕੇ।
ਪਲੱਸ ਆਪਾਂ ਹੋਰ ਵੀ ਟੀਮਾਂ ਆਈਆਂ ਜਿਹੜੀਆਂ, ਉਹਨਾਂ ਨੇ ਵੀ ਆਪਾਂ ਪੈਸੇ ਪੰਜ ਪੰਜ ਹਜ਼ਾਰ ਰੁਪਇਆ, ਛੇ ਛੇ ਹਜ਼ਾਰ ਰੁਪਇਆ ਦਿੱਤਾ। ਸਹੀ ਸਾਰੇ ਆਪਾਂ ਪੈਸੇ ਵੰਡ ਰਹੇ।
ਠੀਕ ਹੈ।
ਹੁਣ ਵੀ ਜਿੱਦਾਂ ਸਵੇਰੇ ਟੀਮਾਂ ਖੇਡ ਕੇ ਗਈਆਂ, ਉਹਨਾਂ ਨੂੰ ਵੀ ਹਜ਼ਾਰ ਹਜ਼ਾਰ ਰੁਪਇਆ ਦਿੱਤਾ ਹੋਇਆ।
ਹਾਂ ਹਾਂ ਹਾਂ
ਮੈਂ ਸਿਰਫ man of the match, entry entry ਕੋਈ ਐਂਟਰੀ ਚਲੋ ਹਜ਼ਾਰ ਰੱਖੀ ਹੈ ਐਂਟਰੀ ਤੇ।
ਠੀਕ ਹੈ।
ਚਲੋ ਦੋ ਟੀਮਾਂ ਕੱਲ੍ਹ ਆਈਆਂ ਸੀ, ਬਹੁਤ ਦੂਰੋਂ ਆਈਆਂ ਸੀ, ਛੋਟੇ ਮੁੰਡੇ ਸੀ ਤੇ ਉਹ ਦੇਖ ਕੇ, ਲਾਈਵ ਦੇਖ ਕੇ ਆ ਗਈਆਂ, ਪਰ ਉਹਨਾਂ ਨੂੰ ਮੈਂ ਖੜਾਇਆ, ਐਂਟਰੀ ਉਹਨਾਂ ਕੋਲ ਕੋਈ ਨਹੀਂ ਲਈ, ਜ਼ੀਰੋ ਐਂਟਰੀ ਲਈ ਤੇ ਉਹਨਾਂ ਕੋਲ ਪੈਸਾ ਕੋਈ ਨਹੀਂ ਲਿਆ ਤੇ ਉਹਨਾਂ ਨੂੰ ਵਾਪਸ ਮੈਂ ਕਿਹਾ ਤੁਸੀਂ ਆਏ ਏਡੀ ਦੂਰੋਂ ਆਏ, ਤੁਹਾਡੇ ਕੋਲ ਪੈਸੇ ਨਹੀਂ ਲੈਣੇ।
ਹਾਂ ਹੂੰ
ਹੁਣ ਆਹ ਟੀਮ ਗਈ ਹੈ ਕਪੂਰਥਲੇ ਤੋਂ ਜਿਹੜੀ ਗਈ ਹੈ, ਇਹਨਾਂ ਨੂੰ ਕਾਲਾ ਬਈ ਹਾਰ ਗਈ ਹੈ, ਹਾਰ ਕੇ ਗਈ ਹੈ ਤੇ ਉਹ ਮੁੰਡੇ ਮੇਰੇ ਨਾਲ ਹੱਥ ਮਿਲਾ ਕੇ ਖੁਸ਼ ਹੋ ਕੇ ਘੱਲੇ ਆ, ਉਹਨਾਂ ਨੂੰ ਮੈਂ ਦੋ ਹਜ਼ਾਰ ਰੁਪਇਆ ਫੜਾਤਾ।
ਹੂੰ ਓਕੇ। ਮੈਂ ਫਿਰ ਵੀ ਉਹ ਟੀਮਾਂ ਦਾ ਤੁਸੀਂ ਆਣੇ ਦਾ ਮਾਨ ਸਨਮਾਨ ਪੂਰਾ ਕੀਤਾ ਮਤਲਬ ਕਿ, ਹਨਾ?
ਹਾਂਜੀ ਹਾਂਜੀ, ਉਹਨਾਂ ਨੂੰ ਦੋ ਹਜ਼ਾਰ ਰੁਪਇਆ ਦਿੱਤਾ, ਆਉਣ ਜਾਣ ਦਾ, ਗੱਡੀ ਦਾ ਤੇਲ ਦਾ ਖਰਚਾ ਵੀ। ਮੈਂ ਕਿਹਾ ਚਲੋ ਤੁਸੀਂ ਕਰਨਾ, ਆਪਾਂ ਕਿਉਂਕਿ ਇਹ ਪਹਿਲਾ ਟੂਰਨਾਮੈਂਟ ਕਰ ਰਹੇ ਹਾਂ, ਬਹੁਤ ਖੁਸ਼ ਹੋ ਰਹੇ।
ਹੂੰ
ਗਰਾਊਂਡ ਦੇਖੋ ਕਿੰਨਾ ਵਧੀਆ ਵਾ ਤੇ ਆਪਾਂ ਇਹ ਕੰਟੀਨਿਊ ਕਰਨਾ ਕੱਲ੍ਹ ਤੱਕ, ਸ਼ਾਮ ਤੱਕ ਆਪਾਂ ਕਲੀਅਰ ਕਰਕੇ ਤੇ ਆਪਾਂ ਰੌਣਕ ਮੇਲਾ ਸ਼ਾਮ ਤੱਕ।
ਹਾਂ
ਤੁਸੀਂ ਇੱਥੇ ਹੀ ਹੋ ਸਾਰੇ, ਪਰ ਜਿਹੜੇ ਗਰੁੱਪ ਵਾਲੇ ਉਹਨਾਂ ਨੂੰ ਦੱਸੋ, ਵੀਡੀਓ ਆਪਾਂ ਸ਼ੇਅਰ ਕਰ ਦੇਣੀ ਹੈ ਤੇ ਆਪਾਂ ਸ਼ਾਮ ਤੱਕ ਇਹ ਸੱਤ ਵਜੇ ਤੱਕ ਫਾਈਨਲ, ਛੇ ਜਾਂ ਸੱਤ ਵਜੇ ਤੱਕ ਫਾਈਨਲ ਹੁੰਦਾ।
ਹਾਂ ਛੇ ਮਤਲਬ ਮੈਂ ਤੇਰਾਂ ਕੁ ਮੈਚ ਅੱਜ ਕਰੀਬ ਕਰੀਬ ਹੋਣਗੇ ਮਤਲਬ ਕਿ ਟੂਰਨਾਮੈਂਟ ਦੇ, ਹਨਾ, ਕ੍ਰਿਕਟ ਦੇ।
ਆਪਾਂ ਲਿੰਕ ਸਾਰੇ ਐਨ ਆਰ I ਤੇਰਾਂ, ਹਾਂਜੀ, ਤੇਰਾਂ ਤੇਰਾਂ ਮੈਚ ਆਪਾਂ ਕਰਾ ਦੇਣੇ ਆ, ਤੇਰਾਂ ਮੈਚ ਆਪਾਂ ਕਰਾ ਦੇਣੇ ਆ ਫਾਈਨਲ ਤੱਕ।
ਹਾਂ,
ਤੇ ਬਾਕੀ ਆਪਾਂ ਅਸੀਂ ਖੁਸ਼ ਹਾਂ ਬਈ, ਆਪਾਂ ਤੇ ਖੁਸ਼ ਹਾਂ।
ਤੁਸੀਂ ਖੁਸ਼ ਹੋ ਪੂਰੇ ਟੂਰਨਾਮੈਂਟ ਤੋਂ? ਜਿੱਦਾਂ ਹੁਣ ਪਹਿਲੀ ਵਾਰੀ ਤੁਸੀਂ ਇਹ ਵੱਡਾ ਉਪਰਾਲਾ ਕੀਤਾ ਜਿੱਦਾਂ।
ਹਾਂਜੀ ਹਾਂਜੀ, ਆਪਾਂ ਆਪਾਂ ਤੇ ਚਲੋ ਖੁਸ਼ ਹੈ। ਜਿਹੜੀ ਆਪਾਂ ਜਿਹੜੇ ਸਾਡੇ ਨੰਗਲ ਦੀ ਟੀਮ ਹੈ, ਜਿਹੜੀ ਕ੍ਰਿਕਟ ਟੀਮ ਹੈ, ਜਿਹੜੀ ਸ਼ੋ ਖੇਡ ਰਹੀ, ਯੰਗ ਟੀਮ ਹੈ, ਯੂਥ ਟੀਮ ਹੈ, ਤੇ ਉਹਨਾਂ ਵਾਸਤੇ ਆਪਾਂ ਕਰ ਰਹੇ ਹਾਂ ਤੇ ਆਪਾਂ ਖੁਸ਼ ਹਾਂ ਇਸ ਕਰਕੇ ਕਿਉਂਕਿ ਸਾਨੂੰ ਜਿਹੜੀ ਹੈਲਪ, ਜਿਹੜੀ ਮਦਦ ਵੀ ਹੋ ਰਹੀ ਹੈ ਭਰਾਵਾਂ ਤੋਂ, ਜਿੱਦਾਂ ਤੁਹਾਨੂੰ ਨਾਮ ਵੀ ਲਏ ਹਨਾ, ਮੁੰਡੇ ਜਿਹੜੇ ਹੈਗੇ ਆਪਾਂ ਉਹ ਕਰ ਰਹੇ ਆ।
ਹੂੰ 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 ਬਿਲਕੁਲ ਬਿਲਕੁਲ।
ਤੇ ਪਲੱਸ ਜਿਹੜਾ ਆਪਾਂ ਹੁਣ ਜਿਹੜੀ ਟੀਮ ਹੁਣ ਆ ਵੀ ਟੀਮ ਦਾ ਵੀ ਪਾਰਕੋ ਨਗਰ, ਇਹ ਵੀ ਟੀਮ ਆ ਰਹੀ ਹੈ ਉੱਧਰ ਫਗਵਾੜੇ ਦੇ ਲਾਗਿਓਂ, ਫਗਵਾੜੇ ਤੋਂ ਵੀ ਲਾਗਿਓਂ ਟੀਮਾਂ ਆ ਰਹੀਆਂ ਤੇ ਇਹਦਾ ਵੀ ਮੈਚ ਆਪਾਂ ਹੁਣ ਖਿਲਾ ਰਹੇ ਹਾਂ।
ਹੂੰ ਅੱਛਾ, ਫਗਵਾੜੇ ਤੋਂ ਵੀ ਟੀਮਾਂ। ਹੂੰ ਠੀਕ ਹੈ ਜੀ।
ਤੇ ਆਪਾਂ ਜਿਹੜਾ ਕੱਲ੍ਹ ਸ਼ਾਮ ਤੱਕ ਆਪਾਂ ਜੋ ਮਤਲਬ ਕਿ ਬਹੁਤ ਵਧੀਆ ਤਰੀਕੇ ਨਾਲ ਆਪਾਂ ਨਿਪਟਾਵਾਂਗੇ ਨਿਪਟਾਵਾਂਗੇ।
ਅੱਜ ਸ਼ਾਮ ਤੱਕ ਤੁਸੀਂ ਕਲੀਅਰ ਕਰ ਦੇਣਾ ਕਿ ਫਸਟ, ਸੈਕੰਡ, ਥਰਡ ਕਿਹੜੀ ਟੀਮ ਆਊਗੀ, ਹਨਾ?
ਠੀਕ ਹੈ, ਹਾਂਜੀ ਬਿਲਕੁਲ। ਸ਼ਾਮ ਤੱਕ ਮੌਸਮ ਵੀ ਦੇਖੋ ਕਿੰਨਾ ਵਧੀਆ ਮੌਸਮ ਲੱਗ ਗਿਆ ਅੱਜ ਮੌਸਮ ਦੇ ਹਿਸਾਬ ਨਾਲ।
ਅੱਜ ਮੌਸਮ ਠੀਕ ਹੈ ਜੀ, ਬਿਲਕੁਲ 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 ਬਿਲਕੁਲ।
ਹਾਂਜੀ, ਮੌਸਮ ਬਹੁਤ ਵਧੀਆ, ਬਾਬੇ ਨੇ ਸੁਣ ਲਈ, ਮੌਸਮ ਵਧੀਆ ਲੱਗ ਗਿਆ।
ਤੇ ਖਿਡਾਰੀਆਂ ਵਾਸਤੇ, ਆਈਆਂ ਖਿਡਾਰੀਆਂ ਵਾਸਤੇ ਲੰਗਰ ਦਾ ਵੀ ਪ੍ਰਬੰਧ ਕੀਤਾ ਗਿਆ, ਚਾਹ ਪਾਣੀ ਦਾ ਵੀ ਪ੍ਰਬੰਧ ਚੱਲਣ ਦਿਆ ਹੋਇਆ।
ਚਾਹ ਪਾਣੀ, ਲੰਗਰ ਪਾਣੀ, ਚਾਹ ਪਾਣੀ ਆਪਾਂ ਨਾਲੇ ਪਲੱਸ ਜਿਹੜੀ ਸੇਵਾ ਆਈ ਸਾਨੂੰ ਆ ਰਹੀ ਬਾਹਰੋਂ, ਉਹ ਸਾਰੀ ਆਪਾਂ ਇਹਨਾਂ ਪਲੇਅਰਾਂ 'ਤੇ ਲਾਉਣੀ ਆ ਤੇ ਆਪਾਂ ਜਿਹੜੇ ਜਿਹੜੇ ਪੈਸੇ ਸਾਨੂੰ ਬਚੇ ਆਪਾਂ ਗਰਾਊਂਡ ਦੀ ਮਦਦ ਕਰਾਂਗੇ ਤੇ ਆਪਾਂ ਜਿਹੜੇ
ਹੂੰ ਹੂੰ ਸਰ, ਇੱਕ ਇੱਕ ਗੱਲ ਆ ਗਈ, ਜਿੱਥੇ ਤੁਸੀਂ ਟੂਰਨਾਮੈਂਟ ਕਰਾ ਰਹੇ ਹੋ, ਕਿਸੇ ਟਾਈਮ ਇੱਥੇ ਨਰਕ ਪਿਆ ਹੁੰਦਾ ਸੀ ਤੇ ਹੁਣ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ?
ਹਾਂਜੀ ਤੁਸੀਂ
ਹੁਣ ਟੂਰਨਾਮੈਂਟ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਕਰਾ ਰਹੇ ਹੋ, ਖਿਡਾਰੀ ਵੀ ਆ ਰਹੇ ਨੇ, ਤੁਸੀਂ ਵੀ ਆਪਣਾ ਚਲੋ ਸਹਿਯੋਗ ਜਿੰਨਾ ਕੁ ਹੈਗਾ ਤੁਸੀਂ ਸਹਿਯੋਗ ਪਾ ਰਹੇ ਹੋ ਨਾਲ, ਹਨਾ?
ਹਾਂਜੀ ਹਾਂਜੀ, ਦੇਖੋ ਤੁਸੀਂ ਗਰਾਊਂਡ ਤੇ ਬਈ ਉਹ ਜਿਹੜੀ ਟੀਮ ਖੇਡ ਕੇ ਗਈਆਂ ਦੋ ਟੀਮਾਂ ਬਈ, ਉਹ ਕਹਿੰਦੇ ਭਾਜੀ ਤੇ ਉਹ ਤੇ ਮੈਨੂੰ ਕਹਿੰਦੇ ਬਈ ਆਪਾਂ ਇੱਥੇ ਮਨ ਦੇ ਦੋ ਕਿ ਇੱਕ ਗੱਦਾ ਦੇ ਦਿਓ, ਆਪਾਂ ਇੱਥੇ ਹੀ ਸੋ ਜਾਂਦੇ, ਇੰਨੀ ਸੋਹਣੀ ਕਹਿੰਦੇ ਆਪਾਂ ਟੀਮ ਬਣਾ ਗਰਾਊਂਡ ਬਣਾਈ ਹੈ ਨਾ ਤੇ ਗਰਾਊਂਡ ਬਹੁਤ ਪਸੰਦ ਹੈ, ਜਿਮ ਇਨਕਲੂਡ ਹੈ, ਆਪਾਂ ਸਾਰਾ ਕੁਝ ਕਰ ਰਹੇ ਹਾਂ ਨਾ ਤੇ ਇਹ ਆਪਾਂ ਕੰਟੀਨਿਊ ਕਰਨਾ ਵੈ, ਕੰਟੀਨਿਊ ਕਰਾਂਗੇ।
ਇੱਦਾਂ ਦੇ ਗਰਾਊਂਡ ਨਹੀਂ ਦੇਖੀ। ਅੱਛਾ ਅੱਛਾ, ਮੈਂ ਗਰਾਊਂਡ ਪਸੰਦ ਆ ਗਈ ਉਹਨਾਂ ਨੂੰ, ਹਨਾ? ਹੂੰ ਹੂੰ ਚਲੋ ਵਧੀਆ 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 ਭਾਜੀ, ਤੁਹਾਡੇ ਵਰਗੀ।
ਤੇ ਬਸ ਤੁਹਾਡਾ ਵੀ ਤੁਹਾਡਾ ਵੀ ਬਹੁਤ ਸਹਿਯੋਗ ਹੈ, ਤੁਸੀਂ ਵੀ ਕਰ ਰਹੇ ਹੋ, ਪੂਰੇ ਜ਼ਿਲ੍ਹੇ ਦੇ ਵਿੱਚ ਤੁਸੀਂ ਕਰ ਰਹੇ ਹੋ, ਜਿੱਦਾਂ ਨਾ ਦੌੜ ਭੱਜ ਹੋ ਰਹੀ, ਤੁਹਾਡਾ ਨਾਮ ਬੜਾ ਮਸ਼ਹੂਰ ਹੈ ਤੇ ਬਹੁਤ ਵਧੀਆ, Thank you ਤੁਹਾਡਾ
ਨਹੀਂ ਨਹੀਂ, ਕੋਈ ਨਹੀਂ ਸਰ, ਕੋਈ ਨਹੀਂ। ਧੰਨਵਾਦ ਸਰ, ਧੰਨਵਾਦ ਧੰਨਵਾਦ।
ਤੇ ਭਾਜੀ, ਮੈਂ ਸਾਡੇ ਵੱਲੋਂ ਵੀ ਬਹੁਤ ਬਹੁਤ ਮੁਬਾਰਕਾਂ, ਤੁਸੀਂ ਏਡਾ ਵੱਡਾ ਉਪਰਾਲਾ ਕਰਕੇ ਪਿੰਡ ਦੇ ਵਿੱਚ ਪਹਿਲੀ ਵਾਰੀ ਤੁਸੀਂ ਇਹ ਉਪਰਾਲਾ ਕਰਕੇ ਜਿਹੜਾ ਬਾਬਾ ਦਲੀਪ ਸਿੰਘ ਜੀ ਹੋਣਾ ਦੀ ਮਿੱਠੀ ਯਾਦ ਨੂੰ ਸਮਰਪਿਤ ਕ੍ਰਿਕਟ ਟੂਰਨਾਮੈਂਟ ਕਰਾ ਰਹੇ ਹੋ, ਸਾਡੇ ਵੱਲੋਂ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਜੀ।
ਬਹੁਤ ਬਹੁਤ ਵਧੀਆ, ਤੁਹਾਨੂੰ ਬਹੁਤ ਬਹੁਤ thank you very much.
ਠੀਕ ਹੈ ਜੀ,
ਹਾਂਜੀ ਹਾਂਜੀ, ਤੇ ਆਪਣੇ ਵਾਲੇ ਪ੍ਰਬੰਧ ਜਿਹੜੇ ਐਨ ਆਰ I ਦੇ, ਹਾਂਜੀ, ਗਰੁੱਪ ਵਾਲੇ, ਇਹਨਾਂ ਨਾਲ ਅੱਗੇ ਤੁਸੀਂ ਗੱਲ ਕਰੋ।
ਐਨ ਆਰ I ਠੀਕ ਹੈ,
ਮੈਂ ਥੋੜ੍ਹੀਆਂ ਦੋ ਤਿੰਨ ਟੀਮਾਂ ਆਈਆਂ, ਉਹਨਾਂ ਦਾ ਮੈਂ ਨਾ ਟਾਸ ਪਾ ਗਿਆ।
ਠੀਕ ਹੈ ਜੀ। ਕੋਈ ਨਹੀਂ, ਕੋਈ ਨਹੀਂ ਸਰ, ਕੋਈ ਨਹੀਂ, ਕੋਈ ਨਹੀਂ।
ਹਾਂਜੀ ਹਾਂਜੀ।
ਤੇ ਇਹ ਸਨ ਪ੍ਰਬੰਧਕ ਕਮੇਟੀ ਜਿਹਨਾਂ ਨਾਲ ਆਪਾਂ ਗੱਲਬਾਤ ਕਰ ਰਹੇ ਸੀ। ਹੁਣ ਆਪਾਂ ਇੱਕ ਗਰੁੱਪ ਦੇ ਨਾਲ ਤੁਹਾਨੂੰ ਅਸੀਂ ਮਿਲਾਉਣ ਜਾ ਰਹੇ ਹਾਂ, ਜਿਨ੍ਹਾਂ ਦੇ ਗਰੁੱਪ ਦੇ ਸਹਿਯੋਗ ਸਦਕਾ ਹੀ ਇਹ ਜਿਹੜੀ ਗਰਾਊਂਡ ਜਿਹੜੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਵੀਡੀਓ ਦੇ ਵਿੱਚ, ਇਹ ਗਰਾਊਂਡ ਜਿਹੜੀ ਉਹਨਾਂ ਦੇ ਸਹਿਯੋਗ ਸਦਕਾ ਹੀ ਜਿਹੜੀ ਹੋਂਦ ਦੇ ਵਿੱਚ ਆਈ ਆ। ਤੇ ਆਪਾਂ ਉਹਨਾਂ ਗਰੁੱਪ ਦੇ ਨਾਲ ਗੱਲਬਾਤ ਕਰ ਰਹੇ ਹਾਂ। ਮੈਂ ਸਭ ਤੋਂ ਪਹਿਲਾਂ ਉਹ ਗਰੁੱਪ ਦਾ ਨਾਮ ਤੁਹਾਨੂੰ ਦੱਸਣਾ ਚਾਹਾਂਗਾ। ਇਹ ਗਰੁੱਪ ਹੈਗਾ ਜੀ N R I group Nangal Lubana. ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਇਹ ਭਾਜੀ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ Apna pind Nadala ਚੈਨਲ ਹਰਪ੍ਰੀਤ ਸਿੰਘ ਘੋਤੜਾ ਦਾ ਬਹੁਤ ਧੰਨਵਾਦ ਕਿ ਉਹਨਾਂ ਨੇ ਇਸ ਗਰਾਊਂਡ ਦੀਆਂ ਬਹੁਤ ਸਾਰੀਆਂ ਅਪਡੇਟਾਂ ਲੋਕਾਂ ਤੱਕ ਪਹੁੰਚਾ ਕੇ, ਪੰਜਾਬ ਪੂਰੇ ਬਚਾ ਕੇ, ਪੂਰੇ ਵਰਲਡ ਬਚਾ ਕੇ ਸਾਡੇ ਗਰਾਊਂਡ ਦੀ ਅਪਡੇਟ, ਸਾਡੀਆਂ ਮਿਹਨਤਾਂ ਲੋਕਾਂ ਤੱਕ ਪਹੁੰਚਾ ਕੇ ਇੱਕ ਸੁਨੇਹਾ ਦਿੱਤਾ ਕਿ ਗਰਾਊਂਡ ਇਦਾਂ ਦੇ ਹੋਣੇ ਚਾਹੀਦੇ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ। ਭਾਜੀ, ਜੇ ਤੁਸੀਂ ਮੰਨ ਲਓ ਜੇ ਗਰਾਊਂਡ ਦੇ ਵੱਲ ਧਿਆਨ ਦਿੱਤਾ, ਜੇ ਗਰਾਊਂਡ ਤੁਸੀਂ ਵਧੀਆ ਤਰੀਕੇ ਨਾਲ ਉਹਨੂੰ ਸ਼ਿੰਗਾਰੀ ਏ, ਤੇ ਤਾਂ ਹੀ ਮੁੰਡੇ ਏਡਾ ਵੱਡਾ ਉਪਰਾਲਾ ਕਰਕੇ ਤੇ ਪਹਿਲਾ ਕ੍ਰਿਕਟ ਟੂਰਨਾਮੈਂਟ ਇਸ ਗਰਾਊਂਡ ਦੇ ਵਿੱਚ ਕਰਾ ਰਹੇ ਹੋ। ਕਿੱਦਾਂ ਦਾ ਲੱਗ ਰਿਹਾ ਹੁਣ ਤੁਹਾਡੇ ਗਰਾਊਂਡ ਦੇ ਵਿੱਚ ਪੂਰੀ ਰੌਣਕ ਲੱਗੀ ਪਈ ਹੈ ਇਸ ਟਾਈਮ?
ਹਾਂ ਜੀ, ਮੈਂ ਕੱਲ੍ਹ ਵੀ ਸੋਚਦਾ ਸੀਗਾ ਕਿ ਜੇ ਇਹ ਗਰੁੱਪ ਨਾ ਹੁੰਦਾ, N R I group Nangal Lubana, ਇਹ ਗਰੁੱਪ ਨੌਜਵਾਨ ਦਿਲਾਂ ਦੀ ਧੜਕਣ ਬਣੀ ਹੋਈ ਹੈ ਕਿ ਗਰਾਊਂਡ ਵਿੱਚ ਜੋ ਨਿਆਣੇ ਆਉਂਦੇ, ਯੰਗ ਬੱਚੇ ਆਉਂਦੇ, ਸਾਡੀਆਂ ਧੀਆਂ ਭੈਣਾਂ, ਸਾਡੇ ਬੱਚੇ ਸਾਰੇ ਇਸ ਗਰਾਊਂਡ 'ਚ ਆਉਂਦੇ ਹੈ, ਉਹਨਾਂ ਨੂੰ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ।
ਹਾਂ
ਤੇ ਅਸੀਂ ਮੈਂ ਕੱਲ੍ਹ ਸੋਚਦਾ ਸੀ ਜੇ ਗਰੁੱਪ ਨਾ ਹੁੰਦਾ ਇਹ ਗਰਾਊਂਡ ਨਹੀਂ ਸੀ ਹੋਣਾ, ਜੇ ਗਰੁੱਪ ਹੈਗਾ ਇਹ ਗਰਾਊਂਡ ਬਣਿਆ, ਤੇ ਜੇ ਗਰਾਊਂਡ ਹੈਗਾ ਵਾ ਤੇ ਇੱਕ ਮੈਚ ਕਰਾਉਣ ਦਾ ਲੋਕਾਂ ਨੂੰ ਮੌਕਾ ਮਿਲਿਆ ਤੇ ਲੋਕਾਂ ਨੂੰ ਆਉਣ ਦਾ ਮੌਕਾ ਮਿਲਿਆ ਤੇ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਪਰ ਇੱਕ ਗੱਲ ਕੀਤੀ ਜਾਵੇ, ਜੇ ਜਿੱਦਾਂ ਹੁਣ ਪ੍ਰਬੰਧਕ ਕਮੇਟੀ ਕਹਿ ਰਹੀ ਸੀ ਕਿ ਖਿਡਾਰੀ ਕਹਿੰਦੇ ਕਿ ਸਾਡਾ ਬੋਰੀ ਬਿਸਤਰਾ ਇੱਥੇ ਵਿਛਾ ਦਿਓ, ਭਾਵੇਂ ਮੰਜਾ ਵਿਛਾ ਦਿਓ, ਭਾਵੇਂ ਗੱਦਾ ਵਿਛਾ ਦਿਓ। ਵੇਖ ਲਓ ਕਿੰਨਾ ਉਤਸ਼ਾਹ ਹੈ ਮਤਲਬ ਗਰਾਊਂਡ ਨੂੰ ਲੈ ਕੇ ਉਹਨਾਂ ਦੇ ਮਨ ਦੇ ਵਿੱਚ।
ਮੈਂ ਤੇ ਇੱਕ ਇਸੇ ਤੇ ਗਾਣਾ ਵੀ ਲਿਖਿਆ ਸੀ ਕਿ ਲੋਕੀ ਸਵਰਗਾਂ ਦੀ ਗੱਲ ਕਰਦੇ ਐ, ਨਰਕਾਂ ਦੀ ਗੱਲ ਕਰਦੇ ਐ, ਪਰ ਸਾਡੇ ਗਰਾਊਂਡ ਦਾ ਇਹ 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 ਜੋ ਗਰਾਊਂਡ ਹੈ ਇਹ ਸਵਰਗ ਹੈ।
ਹਾਂ ਬਿਲਕੁਲ ਬਿਲਕੁਲ,
ਕੁਝ ਜੇ ਪੁੱਛ ਸਵਰਗ ਦਿਖਾ, ਸਵਰਗ ਤੇ ਦਿਖਦਾ ਨਹੀਂ ਕਿਤੇ, ਪਰ ਜਿਹੜਾ ਬੰਦਾ ਇੱਥੇ ਖੁਸ਼ ਹੁੰਦਾ, ਇੱਥੇ ਆਨੰਦ ਮਾਣਦਾ, ਗੁਰਬਾਣੀ ਚੱਲਦੀ ਹੈ, ਕਥਾ ਚੱਲਦੀ ਹੈ, ਸਾਊਂਡ ਸਿਸਟਮ ਚੱਲਦਾ ਵਾ, ਲਾਈਵ ਸਿਸਟਮ ਚੱਲਦਾ ਵਾ, ਤੇ ਪੰਜਾਬੀ ਵਿਰਸਾ ਤਸਵੀਰਾਂ ਖਿੱਚ ਪਾਉਣ ਵਾਲੀਆਂ ਤਸਵੀਰਾਂ ਲੱਗੀਆਂ ਹੋਈਆਂ, ਹਰਿਆਲੀ ਪੂਰੀ ਗਰਾਊਂਡ ਵਿੱਚ, ਤੇ ਇਸ ਤੋਂ ਵੱਡਾ ਸਵਰਗ ਕੋਈ ਨਹੀਂ ਹੈ।
ਸਹੀ ਗੱਲ, ਸਹੀ। ਪਰ ਭਾਜੀ ਦੇਖਿਆ ਜਾਵੇ ਤੇ ਜਿੱਥੇ ਤੁਸੀਂ ਪਹਿਲਾ ਕ੍ਰਿਕਟ ਟੂਰਨਾਮੈਂਟ ਕਰਾ ਰਹੇ ਹੋ, ਛੱਬੀ ਦੇ ਕਰੀਬ ਜਿਹੜੀਆਂ ਟੀਮਾਂ ਨੇ ਹਿੱਸਾ ਲਿਆ ਇਸ ਟੂਰਨਾਮੈਂਟ ਦੇ ਵਿੱਚ, ਕਿੱਦਾਂ ਦਾ ਲੱਗ ਰਿਹਾ ਪਹਿਲਾ ਟੂਰਨਾਮੈਂਟ ਤੇ ਛੱਬੀ ਟੀਮਾਂ ਆ ਗਈਆਂ ਨੇ?
ਦੇਖੋ ਜੀ, ਸਭੀ ਟੀਮਾਂ ਨੇ ਇੱਥੇ ਹਿੱਸਾ ਲਿਆ ਵਾ, ਬਹੁਤ ਨਜ਼ਾਰਾ ਆ ਰਿਹਾ ਕਿਉਂਕਿ ਪਹਿਲੀ ਵਾਰ ਇਹ ਕੰਮ ਹੋਇਆ। ਬਾਕੀ ਹਰ ਸਾਲ ਮਾਘੀ ਦੇ ਗੇਮਾਂ ਹੁੰਦੀਆਂ ਵਾ, ਪਿਛਲੀ ਵਾਰ ਵੀ ਮਾਘੀ ਦੀ ਟੀਮਾਂ ਆਈਆਂ, ਕਬੱਡੀ ਦੇ ਬਹੁਤ ਮੈਚ ਹੋਏ, ਤੇ ਅਗਲੀ ਮਾਘੀ ਦੇ ਜਿਹੜੇ ਮੈਚ ਹੋਣੇ ਕਬੱਡੀ ਦੇ ਬਹੁਤ ਹੈਵੀ ਲੈਵਲ ਤੇ ਹੋਣੇ ਆ, ਵੱਡੇ ਨਾਮ ਰੱਖੇ ਜਾਣਗੇ।
ਠੀਕ ਹੈ, ਠੀਕ ਹੈ, ਚਲੋ ਵਧੀਆ ਗੱਲ ਆ। ਚਲੋ ਤੁਹਾਡਾ ਸਹਿਯੋਗ ਵੀ ਨਾਲ, ਚਲੋ ਇੱਕ ਪ੍ਰਬੰਧਕ ਕਮੇਟੀ ਦੇ ਨਾਲ ਐਨ ਆਰ I group ਦਾ ਵੀ ਪੂਰਾ ਸਹਿਯੋਗ ਆ, ਹੋਰ ਇਲਾਕਾ ਨਿਵਾਸੀਆਂ ਦਾ ਸਭ ਤੋਂ ਵੱਡਾ, ਚਲੋ ਐਨ ਆਰ I ਵੀਰਾਂ ਦਾ ਵੀ ਸਹਿਯੋਗ ਨਾਲ ਬਹੁਤ ਵੱਡਾ ਵਾ, ਹਨਾ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਆਪਣਾ ਸਾਡੇ ਗਰਾਊਂਡ ਲੈਵਲ ਤੇ ਜਿਹੜਾ ਵਰਕ ਕੰਮ ਕਰਨ ਵਾਲੇ ਵਰਕਰ ਹੈ, ਜਿਨ੍ਹਾਂ ਬਾਰੇ ਗੁਰਵਿੰਦਰ ਸਿੰਘ ਗਿੱਬ, ਬਲਵੰਤ ਸਿੰਘ ਟੇਨੂ, ਭਾਈ ਸਰਵਨ ਛੱਬਾ ਸਾਹਿਬ ਤੇ ਭਾਈ ਛਿੰਦਰਪਾਲ ਸਿੰਘ, ਹਰਮਨ ਸਿੰਘ ਬਾਬਾ, ਸ਼ੋਕਾ ਲੋਹਾਰਾਂ ਦਾ, ਤੇ ਆਪਣੇ ਭਾਜੀ ਹਰਜੀਤ ਸਿੰਘ, ਸੱਤ ਅੱਠ ਬੰਦੇ ਜਿਹੜੇ ਹਾਰਡ ਵਰਕ ਇਸ ਗਰਾਊਂਡ 'ਚ ਕਰਦੇ ਆ।
ਹੂੰ ਹਾਂ, ਓਕੇ ਸਰ, ਹੂੰ ਬਿਲਕੁਲ ਬਿਲਕੁਲ।
ਤੇ ਜਿਹੜਾ ਉਸ ਤੋਂ ਇਲਾਵਾ ਜਿਹੜੇ ਬਾਹਰ ਵਾਲੇ ਭਰਾਵਾਂ ਦਾ ਸਹਿਯੋਗ ਮਿਲਦਾ ਵਾ, ਉਹ ਬਹੁਤ ਬਹੁਤ ਖੁਸ਼ੀ ਦੀ ਗੱਲ ਹੈ। ਨਹੀਂ ਤੇ ਗਰਾਊਂਡ 'ਚ ਵੀਹ ਲੱਖ ਲਾਇਆ ਸੀ, ਵੀਹ ਲੱਖ ਪੂਰਾ ਲਾਤਾ,
ਮਤਲਬ ਵੀਹ ਲੱਖ ਰੁਪਏ ਇਸ ਗਰਾਊਂਡ 'ਚ ਲੱਗ ਚੁੱਕਾ ਵਾ, ਮਤਲਬ ਕਿ ਜਦੋਂ ਦਾ ਇਹ ਤੁਸੀਂ ਸੇਵਾ ਸ਼ੁਰੂ ਕੀਤੀ।
ਬਿਲਕੁਲ ਲੱਗ ਚੁੱਕਾ ਵਾ। ਹਾਂਜੀ ਜੀ, ਵੀਹ ਲੱਖ ਵੀ ਲੱਗਾ ਤੇ ਸਾਡੇ ਗੋਡੇ ਮੋਢੇ ਵੀ ਦੁਖਦੇ ਆ। ਉਮਰਾਂ ਸਾਡੀਆਂ ਪਚਵੰਜਾ ਸਾਲ ਤੋਂ ਉੱਪਰ ਜਾ ਰਹੇ ਆ, ਸਾਡੇ ਗੋਡੇ ਮੋਢੇ ਵੀ ਦੁਖਦੇ ਆ। ਅਸੀਂ ਤਿੰਨ ਤਿੰਨ ਵਾਰੀ ਤਾਂ ਬਿਮਾਰ ਵੀ ਹੋ ਚੁੱਕੇ ਆ ਤੇ ਦਵਾਈਆਂ ਵੀ ਖਾਧੀਆਂ ਵਾ, ਪਰ ਗਰਾਊਂਡ ਨੂੰ ਇੱਥੇ ਪਹੁੰਚਾਉਣ ਦਾ ਸਾਡੇ ਵਰਕਰਾਂ ਨੇ ਨਾਲ ਖੜੇ ਆ।
ਅੱਛਾ, ਠੀਕ ਠੀਕ, ਚਲੋ ਚਲੋ ਵਧੀਆ।
ਦੇਖੋ ਇਹਨਾਂ ਦੀ ਉਮਰਾਂ ਕਿੰਨੀਆਂ ਵਾ, ਪਰ ਇਹਨਾਂ ਜ਼ੋਰ ਦਾ ਪੂਰਾ ਜ਼ੋਰ ਦਾ ਕੰਮ ਕੀਤਾ।
ਪਰ ਇੱਕ ਗੱਲ ਆ ਗਈ, ਮੈਂ ਵੀ ਇਹੀ ਤੁਹਾਡੀ ਤਾਰੀਫ ਕਰਾਂਗਾ ਕਿ ਹਾਂ ਵੀ ਤੁਹਾਡੇ ਉਪਰਾਲਾ ਸਦਕਾ ਇਹ ਗਰਾਊਂਡ ਤੁਸੀਂ ਇੰਨੀ ਵਧੀਆ ਦਿੱਖ ਬਦਲਤੀ, ਸਾਡਾ ਜਿਹੜਾ ਪੰਜਾਬੀ ਸੱਭਿਆਚਾਰ ਆ ਉਹ ਤੁਸੀਂ ਆ ਕੰਧਾਂ ਤੇ ਸਾਰਾ ਕੁਝ ਪ੍ਰਮੋਟ ਕਰਤਾ ਵਾ, ਹਨਾ। ਪੁਰਾਣਾ ਸਮਾਂ ਜਦੋਂ ਆਪਾਂ ਬੀਬੀਆਂ ਚਰਖੇ ਕੱਤਦੀਆਂ ਹੁੰਦੀਆਂ ਸੀ ਜਾਂ ਖੂਹਾਂ 'ਚ ਪਾਣੀਆਂ ਭਰਦੀਆਂ ਹੁੰਦੀਆਂ ਸੀ, ਇਹ ਸਾਰੀ ਚਿੱਤਰਕਲਾ ਤੁਸੀਂ ਇਹ ਸੜ- ਆਪਣੇ ਕੰਧਾਂ ਦੇ ਕਰਤੀ ਪ੍ਰੋਵਾਈਡ, ਹਨਾ। ਚਲ ਵਧੀਆ, ਲੋਕਾਂ ਨੂੰ ਪਤਾ ਲੱਗ ਸਕੇ ਸਾਡਾ ਪੰਜਾਬੀ ਸੱਭਿਆਚਾਰ ਕੀ ਆ।
ਦੇਖੋ ਜੀ, ਲੋਕੀ ਆਪਣੀ ਜੋ ਨੈਚੁਰਲ ਲਾਈਫ ਹੈ, ਕਲਚਰ ਭੁੱਲ ਗਏ ਹੈ।
ਹੂੰ
ਨੈਚੁਰਲ ਲਾਈਫ ਵਿੱਚ ਬੜਾ ਕੁਛ ਆਉਂਦਾ ਵਾ, ਜਿੱਦਾਂ ਹਲ ਪੰਜਾਲੀਆਂ ਸੀ, ਜਦੋਂ ਤੜਕੇ ਚਾਰ ਵਜੇ ਪ- ਹਾਲੀ ਪੈਲੀਆਂ ਜਾਂਦੇ ਸੀਗੇ, ਪ- ਬੌਲਦਾਂ ਦੇ ਘੁੰਗਰੂ ਖੜਕਦੇ ਸੀਗੇ, ਪੰਜਾਲੀਆਂ ਦੀ ਆਵਾਜ਼ ਆਉਂਦੀ ਸੀ, ਘੁੰਗਰੂਆਂ ਦੀ ਆਵਾਜ਼ ਆਉਂਦੀ ਸੀ, ਤੜਕੇ ਮਧਾਣੀਆਂ ਚੱਲਦਿਆਂ ਦੀ ਆਵਾਜ਼ ਆਉਂਦੀ ਸੀ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ। ਹੂੰ
ਉਹ ਆਵਾਜ਼ਾਂ ਖਤਮ ਹੋ ਗਈਆਂ, ਗੁੰਮ ਹੋ ਗਈਆਂ, ਉਹ ਪੰਜਾਲੀਆਂ, ਉਹ ਘੁੰਗਰੂ ਗੁੰਮ ਹੋ ਗਏ, ਉਹ ਲੋਪ ਹੋ ਗਿਆ।
ਬਿਲਕੁਲ ਬਿਲਕੁਲ ਬਿਲਕੁਲ। ਉਹ ਲੋਪ ਹੋ ਗਿਆ ਸਭ ਕੁਝ।
ਉਹਨਾਂ ਨੂੰ ਅਸੀਂ ਫਿਰ ਲੋਕਾਂ ਦੀ ਯਾਦ ਵਿੱਚ ਵਸਾਉਣ ਲਈ ਵੀ ਲੋਕੀ ਉਹ ਚੀਜ਼ ਭੁੱਲ ਨਾ ਜਾਣ।
ਹੂੰ ਬਿਲਕੁਲ ਬਿਲਕੁਲ। ਮਤਲਬ ਉਹ ਟਾਈਮ ਤਾਂ ਤੁਸੀਂ ਯਾਦ ਕਰਾਉਣਾ ਚਾਹੁੰਦੇ ਲੋਕਾਂ ਨੂੰ।
ਉਹ ਤੁਸੀਂ ਤਸਵੀਰਾਂ ਇਹਨਾਂ ਦੇ ਕੋਲੋਂ ਦਿਖਾਇਓ ਵੀ ਉਹ ਤਸਵੀਰਾਂ ਤਾਂ ਲਾਈਆਂ ਕਿ ਲੋਕਾਂ ਨੂੰ ਆਪਣਾ ਜਿਹੜਾ ਬੈਕ ਹੈ, ਆਪਣਾ ਮੂਲ ਹੈ, ਆਪਣੀ ਬੈਕ ਲਾਈਫ, ਬੇਸਿਕ ਲਾਈਫ ਹੈ, ਉਹ ਨਾ ਭੁੱਲਣ।
ਹੂੰ
ਉਹਨੂੰ ਯਾਦ ਕਰਾਉਣ ਵਾਸਤੇ ਪੰਜਾਬੀ ਵਿਰਸਾ ਤਸਵੀਰਾਂ ਲਾਈਆਂ ਗਰਾਊਂਡ।
ਤੁਸੀਂ ਪੂਰੇ ਖੁਸ਼ ਹੋ ਨਾ ਅੱਜ ਟੂਰਨਾਮੈਂਟ ਤੇ ਇੱਥੇ ਪਹੁੰਚੇ ਹੋ, ਜਿੱਦਾਂ ਹੁਣ ਪਿੰਡ ਦੇ ਲੋਕਲ ਹੀ ਹੋ ਤੁਸੀਂ, ਤੇ ਪੂਰੇ ਖੁਸ਼ ਹੋ ਨਾ ਮੁੰਡਿਆਂ ਨੂੰ ਦੇਖ ਕੇ? ਅਠਾਈ ਦੇ ਕਰੀਬ, ਛੱਬੀ ਦੇ ਕਰੀਬ ਟੀਮਾਂ ਪਹੁੰਚ ਗਈਆਂ, ਵੇਖ ਲਓ ਕਿੱਡੀ ਵਧੀਆ ਗੱਲ ਹੈ, ਹਨਾ।
ਦੇਖੋ ਜੀ, ਖੁ- ਖੁਸ਼ ਇੰਨੇ ਹੈ, ਕੋਈ ਬੰਦਾ ਕਹਿੰਦਾ ਮੈਂ ਧਾਰਮਿਕ ਸਥਾਨਾਂ ਜਾ ਕੇ ਬੜਾ ਖੁਸ਼ ਹੁੰਨਾ, ਕੋਈ ਕਹਿੰਦਾ ਮੈਂ ਉੱਥੇ ਪੁੰਨ ਦਾਨ ਕਰਦਾ ਮੈਂ ਤਾਂ ਖੁਸ਼ ਹੁੰਨਾ, ਪਰ ਜਿਹੜੀ ਜਿਹੜੀ ਨੈਚੁਰਲ ਖੁਸ਼ੀ ਹੈ ਨਾ, ਉਹ ਆਪਾਂ ਜੇ ਸਮਾਜਿਕ ਤੌਰ ਤੇ ਸੋਚਿਆ ਜਾਈਏ, ਆਪਾਂ ਉਹ ਕੰਮ ਕਰੀਏ, ਉਹ ਕੰਮ ਕਰਨੇ ਚਾਹੀਦੇ ਜਿਨ੍ਹਾਂ ਦਾ ਸਮਾਜ ਨੂੰ ਫਾਇਦਾ ਹੋਵੇ।
ਹੂੰ ਹੂੰ
ਤੇ ਸਾਨੂੰ ਸਾਡਾ ਸਵਰਗ ਇਹੀ ਹੈ, ਸਾਨੂੰ ਸਭ ਤੋਂ ਵੱਧ ਖੁਸ਼ੀ ਹੈ ਗਰਾਊਂਡ ਤਿਆਰ ਕਰਕੇ ਹੋਈ ਹੈ।
ਬਿਲਕੁਲ ਬਿਲਕੁਲ। ਠੀਕ ਹੈ ਜੀ। ਤੇ ਚਲੋ ਜੀ, ਹੁਣ ਆਪਾਂ ਸਾਰੀ ਗੱਲਬਾਤ ਪ੍ਰਬੰਧਕ ਕਮੇਟੀਆਂ ਨਾਲ ਵੀ ਕਰ ਲਈ ਹੈ ਤੇ ਸਭ ਤੋਂ ਵੱਡਾ ਜਿਹੜਾ ਸਹਿਯੋਗ ਐਨ ਆਰ I group, ਜਿਹੜਾ ਪਿੰਡ ਦੇ ਪਿੰਡ ਦਾ ਲੋਕਲ ਗਰੁੱਪ ਆਪਾਂ ਕਹਿ ਸਕਦੇ ਹਾਂ, ਉਹਨਾਂ ਦਾ ਸਭ ਤੋਂ ਵੱਡਾ ਸਹਿਯੋਗ ਇਸ ਗਰਾਊਂਡ ਨੂੰ ਲੈ ਕੇ। ਗਰਾਊਂਡ ਦੀ ਵੱਖਰੀ ਦਿੱਖ ਜਿਹੜੀ ਉਹਨਾਂ ਨੇ ਬਦਲਤੀ ਆ। ਹੁਣ ਤੇ ਹੁਣ ਆਪਾਂ ਗੱਲਬਾਤ ਵੀ ਕਰ ਲਈ, ਤਾਂ ਹੁਣ ਆਪਾਂ ਤੁਹਾਨੂੰ ਸਿੱਧਾ ਗਰਾਊਂਡ ਦੇ ਵਿੱਚ ਲੈ ਕੇ ਚੱਲਾਂਗੇ। ਉਸ ਤੋਂ ਪਹਿਲਾਂ ਮੈਂ ਇਹ ਤੁਹਾਨੂੰ ਕੁਝ ਤਸਵੀਰਾਂ ਆਪਾਂ ਸਟੇਜ ਤੋਂ ਦਿਖਾਵਾਂਗੇ, ਉਸ ਤੋਂ ਬਾਅਦ ਆਪਾਂ ਗਰਾਊਂਡ ਦੇ ਵਿੱਚ ਲੈ ਕੇ ਚੱਲਾਂਗੇ ਤੇ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ ਹੈ ਜੀ। ਧੰਨਵਾਦ ਜੀ।